ਅੱਜ ਜਿਹੜੀ ਘਟਨਾ ਦੀ ਆਪਾਂ ਗੱਲ ਕਰਨ ਲੱਗੇ ਹਾਂ, ਇਹਦੇ ਲਈ ਆਪਾਂ ਨੂੰ ਤੀਹ ਸਾਲ ਪਿੱਛੇ ਜਾਣਾ ਪਏਗਾ। ਪਿੰਡ ਟੱਲੇਵਾਲ, ਜਿਹੜਾ ਕਿ ਅੱਜਕੱਲ ਜ਼ਿਲ੍ਹਾ ਬਰਨਾਲੇ ਦੇ ਵਿੱਚ ਹੈ, ਗਿਆਰਾਂ ਛੇ ਉੱਨੀ ਸੌ ਛਿਆਨਵੇਂ ਨੂੰ ਪਿੰਡ ਟੱਲੇਵਾਲ ਦੇ ਰਹਿਣ ਵਾਲੇ ਸੁਖਦੇਵ ਸਿੰਘ ਥਾਣਾ ਭਦੌੜ ਪਹੁੰਚਦੇ ਨੇ। ਉੱਥੇ ਜਾ ਕੇ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਉਹਨਾਂ ਦਾ ਕਹਿਣਾ ਸੀ ਵੀ ਉਹ ਟੱਲੇਵਾਲ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਗੁਰਦੇਵ ਕੌਰ ਤੇ ਦੋ ਉਹਨਾਂ ਦੇ ਬੇਟੇ ਜਗਸੀਰ ਸਿੰਘ, ਬਲਵਿੰਦਰ ਸਿੰਘ ਤੇ ਇੱਕ ਬੇਟੀ ਸੀਤੋ ਸਰਜੀਤ ਕੌਰ। ਇਹ ਛੋਟਾ ਜਿਹਾ ਪਰਿਵਾਰ ਹੈ, ਬਾਰਾਂ ਕਿੱਲੇ ਜ਼ਮੀਨ ਹੈ, ਇੱਕ ਆਮ ਕਿਸਾਨ ਪਰਿਵਾਰ ਹੈ। ਇਹਨਾਂ ਦਾ ਪਿੰਡ ਦੇ ਹੀ ਰਹਿਣ ਵਾਲੇ ਨਛੱਤਰ ਸਿੰਘ ਉਰਫ ਖੰਡਾ ਸਰਪੰਚ ਨਾਲ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਝਗੜਾ ਚੱਲਦਾ ਸੀ। ਇਹਨਾਂ ਨੇ ਆਪਣੀ ਜ਼ਮੀਨ ਉਹਨੂੰ ਠੇਕੇ ਤੇ ਦਿੱਤੀ ਸੀ। ਉਹਨਾਂ ਨੇ ਨਾ ਤਾਂ ਠੇਕੇ ਦੇ ਪੈਸੇ ਦਿੱਤੇ ਤੇ ਨਾ ਹੀ ਜ਼ਮੀਨ ਖਾਲੀ ਕੀਤੀ। ਉਹਨਾਂ ਦਾ ਬੇਟਾ ਜਗਸੀਰ ਸਿੰਘ ਤੇ ਜਿਹੜੇ ਸੁਖਦੇਵ ਸਿੰਘ ਸੀ, ਉਹ ਪੈਸੇ ਦੀ ਮੰਗ ਕਰਦੇ ਸੀ ਉਹਨਾਂ ਤੋਂ, ਪਰ ਉਹਨਾਂ ਵੱਲੋਂ ਗਾਲਾਂ ਕੱਢੀਆਂ ਜਾਂਦੀਆਂ। ਕਈ ਵਾਰ ਸਾਨੂੰ ਘਰ ਆ ਕੇ ਧਮਕਾਇਆ ਵੀ ਗਿਆ। ਹੁਣ ਜਗਸੀਰ ਸਿੰਘ ਜਿਹੜਾ ਉਹਨਾਂ ਦਾ ਬੇਟਾ ਸੀ, ਜਦੋਂ ਉਹਨੂੰ ਪਤਾ ਲੱਗਿਆ ਵੀ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਵੀ ਕੀਤਾ ਜਾ ਰਿਹਾ, ਜ਼ਮੀਨ ਨਹੀਂ ਛੱਡ ਰਹੇ ਨਛੱਤਰ ਸਿੰਘ, ਤਾਂ ਪੈਸੇ ਦੀ ਡਿਮਾਂਡ ਕਰਦੇ ਨੇ ਵਾਰ-ਵਾਰ ਤੇ ਆਪਣੀ ਜ਼ਮੀਨ ਛੱਡਣ ਲਈ ਕਹਿੰਦੇ ਨੇ। ਹੁਣ ਇਹ ਸਾਰਾ ਕੁਝ ਚੱਲਦਾ ਸੀ। ਇਸੇ ਦੌਰਾਨ ਪੰਜ ਤਰੀਕ ਜੂਨ ਦਾ ਮਹੀਨਾ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਪਿੰਡ ਦੇ ਜਿਹੜੇ ਸਰਪੰਚ ਨਛੱਤਰ ਸਿੰਘ ਸੀ ਤੇ ਉਹਨਾਂ ਦਾ ਬੇਟਾ ਸੀਰਾ, ਇਹ ਦੋਨੋਂ ਸਾਡੇ ਘਰ ਪਹੁੰਚਦੇ ਨੇ। ਉਸ ਸਮੇਂ ਮੈਂ ਖੁਦ, ਯਾਨੀ ਕਿ ਸੁਖਦੇਵ ਸਿੰਘ, ਇਹਨਾਂ ਦਾ ਬੇਟਾ ਜਗਸੀਰ ਸਿੰਘ ਤੇ ਇੱਕ ਇਹਨਾਂ ਦੀ ਲੜਕੀ ਸੁਰਜੀਤ ਕੌਰ ਉਰਫ ਸੀਤੋ ਘਰ ਦੇ ਵਿੱਚ ਸੀ। ਹੁਣ ਨਛੱਤਰ ਸਿੰਘ ਦਾ ਆ ਕੇ ਕਹਿਣਾ ਸੀ ਵੀ ਜਿਹੜਾ ਤੁਹਾਡਾ ਬਣਦਾ ਬਕਾਇਆ ਉਹ ਅਸੀਂ ਦੇਣ ਨੂੰ ਤਿਆਰ ਹਾਂ ਤੇ ਤੁਸੀਂ ਸਾਡੇ ਨਾਲ ਚੱਲੋ ਤੇ ਜਾ ਕੇ ਆਪਣੇ ਪੈਸੇ ਲੈ ਲਓ। ਤੇ ਮੇਰੇ ਬੇਟੇ ਜਗਸੀਰ ਨੂੰ ਕਹਿੰਦੇ ਨੇ ਵੀ ਤੂੰ ਸਾਡੇ ਨਾਲ ਚੱਲ। ਤੇ ਮੈਂ ਵੀ ਕਿਹਾ ਵੀ ਚੱਲ ਕੋਈ ਗੱਲ ਨਹੀਂ, ਜੇ ਆਪਣਾ ਰੌਲਾ ਨਿਬੜਦਾ, ਪੈਸੇ ਮਿਲਦੇ ਨੇ, ਤੇ ਤੂੰ ਨਾਲ ਚਲਾ ਜਾ। ਉਹ ਸ਼ਾਮ ਦਾ ਵਕਤ ਸੀ। ਮੇਰਾ ਬੇਟਾ ਇਹਨਾਂ ਦੋਨਾਂ ਦੇ ਨਾਲ ਚਲਾ ਜਾਂਦਾ, ਨਛੱਤਰ ਸਿੰਘ ਤੇ ਉਹਦੇ ਬੇਟੇ ਸੀਰੇ ਦੇ ਨਾਲ। ਕਾਫੀ ਦੇਰ ਹੋ ਜਾਂਦੀ ਹੈ, ਜਦੋਂ ਵਾਪਸ ਨਹੀਂ ਆਉਂਦਾ। ਫਿਰ ਮੈਂ ਨਛੱਤਰ ਸਿੰਘ ਦੇ ਘਰੇ ਗਿਆ ਤਾਂ ਨਛੱਤਰ ਸਿੰਘ ਦੀ ਪਤਨੀ ਮੈਨੂੰ ਮਿਲਦੀ ਹੈ। ਮੈਂ ਉਹਨੂੰ ਪੁੱਛਿਆ ਵੀ ਮੇਰਾ ਬੇਟਾ ਜਗਸੀਰ ਕਿੱਥੇ ਹੈ, ਵੀ ਉਹ ਨਾਲ ਆਇਆ ਸੀ ਨਛੱਤਰ ਸਿੰਘ ਦੇ? ਉਹਦਾ ਕਹਿਣਾ ਮੈਨੂੰ ਨਹੀਂ ਪਤਾ, ਇੱਥੋਂ ਚਲਾ ਗਿਆ। ਕਿਸੇ ਤਰੀਕੇ ਰਾਤ ਲੰਘਦੀ ਹੈ। ਮੈਂ ਨਛੱਤਰ ਸਿੰਘ ਤੇ ਉਹਦੇ ਬੇਟੇ ਸੀਰਾ ਸਿੰਘ ਦੀ ਭਾਲ ਕੀਤੀ, ਆਪਣੇ ਬੇਟੇ ਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕਿਤੇ ਨਹੀਂ ਮਿਲੇ। ਮੈਂ ਕਈ ਦਿਨ ਆਪਣੇ ਬੇਟੇ ਦੀ ਭਾਲ ਕਰਦਾ ਰਿਹਾ, ਇੱਧਰ ਉੱਧਰ ਲੱਭਦਾ ਰਿਹਾ, ਪਰ ਅਖੀਰ ਜਦੋਂ ਮੈਨੂੰ ਕਿਤੇ ਵੀ ਆਪਣੇ ਬੇਟੇ ਦਾ ਪਤਾ ਨਹੀਂ ਲੱਗਿਆ ਤਾਂ ਪੰਜ ਛੇ ਦਿਨਾਂ ਬਾਅਦ ਗਿਆਰਾਂ ਤਰੀਕ ਛੇਵਾਂ ਮਹੀਨਾ ਤੇ ਉੱਨੀ ਸੌ ਛਿਆਨਵੇਂ ਦਿਨ ਦੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਉੱਥੇ ਰਿਪੋਰਟ ਲਿਖਾਉਣ ਪਹੁੰਚਦੇ ਨੇ। ਪੁਲਿਸ ਦੀ ਇਨਵੈਸਟੀਗੇਸ਼ਨ ਅੱਗੇ ਚੱਲਦੀ ਹੈ। ਪੁਲਿਸ ਫਿਰ ਟੱਲੇਵਾਲ ਪਿੰਡ ਦੇ ਵਿੱਚ ਪਹੁੰਚਦੀ ਹੈ ਤੇ ਜਿਹੜੀ ਸਰਜੀਤ ਕੌਰ ਉਰਫ ਸੀਤੋ ਸੁਖਦੇਵ ਸਿੰਘ ਦੀ ਲੜਕੀ ਸੀ, ਉਹਦੇ ਬਿਆਨ ਦਰਜ ਕੀਤੇ ਜਾਂਦੇ ਨੇ। ਉਹਦੇ ਵੀ ਸੇਮ ਉਹੀ ਬਿਆਨ ਹੁੰਦੇ ਨੇ, ਦੋਨੋਂ ਪਿਓ ਧੀ ਦੇ ਬਿਆਨ ਮੈਚ ਕਰਦੇ ਨੇ। ਪੁਲਿਸ ਜਗਸੀਰ ਸਿੰਘ ਦੀ ਭਾਲ ਕਰਦੀ ਹੁੰਦੀ ਹੈ। ਫਿਰ ਪੁਲਿਸ ਨੂੰ ਇੱਕ ਸੂਚਨਾ ਮਿਲਦੀ ਹੈ, ਘੜੈਲੀ ਪਿੰਡ ਦੇ ਨੇੜੇ ਇੱਕ ਨਾਲਾ ਕਹਿ ਲਈਏ ਜਾਂ ਛੋਟੀ-ਮੋਟੀ ਨਹਿਰ, ਉੱਥੇ ਕਿਸੇ ਦੀ ਲਾਸ਼ ਪਈ ਹੈ। ਜਿਹੜੀ ਲਾਸ਼ ਪਈ ਹੈ ਉਹ ਅਠਾਰਾਂ ਤੋਂ ਵੀਹ ਸਾਲ, ਬਾਈ ਸਾਲ ਦੇ ਵਿੱਚ ਇੱਕ ਲੜਕੇ ਦੀ ਲਾਸ਼ ਹੈ। ਉੱਥੇ ਗੁਰਦੇਵ ਸਿੰਘ ਪਹੁੰਚਦੇ ਨੇ, ਜਿਹੜੇ ਕਿ ਜਗਸੀਰ ਸਿੰਘ ਦੇ ਮਾਮਾ ਯਾਨੀ ਕਿ ਸੁਖਦੇਵ ਸਿੰਘ ਦਾ ਸਾਲਾ ਹੁੰਦਾ। ਉਹਦਾ ਕਹਿਣਾ ਸੀ ਵੀ ਇਹ ਲਾਸ਼ ਉਹਨਾਂ ਦੇ ਭਾਣਜੇ ਦੀ ਹੈ, ਜਿਹਦੇ ਮਾਂ-ਬਾਪ ਸੁਖਦੇਵ ਸਿੰਘ ਤੇ ਗੁਰਦੇਵ ਕੌਰ ਨੇ। ਉੱਥੇ ਸੁਖਦੇਵ ਸਿੰਘ ਪਹੁੰਚਦੇ ਨੇ, ਪੁਲਿਸ ਪਾਰਟੀ ਪਹੁੰਚਦੀ ਹੈ ਤੇ ਸੁਖਦੇਵ ਵੱਲੋਂ ਵੀ ਉਹ ਲਾਸ਼ ਦੀ ਪਛਾਣ ਆਪਣੇ ਪੁੱਤਰ ਜਗਸੀਰ ਦੁਆਰਾ ਕੀਤੀ ਜਾਂਦੀ ਹੈ। ਉਹਦੇ ਸਰੀਰ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਜਿਹੜੇ ਵਾਰ ਕੀਤੇ ਹੁੰਦੇ ਨੇ। ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ, ਪੋਸਟਮਾਰਟਮ ਹੁੰਦਾ ਤੇ ਲਾਸ਼ ਘਰਦਿਆਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਹੁਣ ਫਿਰ ਸੁਖਦੇਵ ਸਿੰਘ ਇੱਕ ਹੋਰ ਐਫ ਆਈ ਆਰ ਦਰਜ ਕਰਵਾਉਂਦੇ ਨੇ, ਜਿਹਦੇ ਵਿੱਚ ਉਹਨਾਂ ਦਾ ਕਹਿਣਾ ਸੀ ਵੀ ਉਹਨਾਂ ਦੇ ਬੇਟੇ ਨੂੰ ਮਾਰਨ ਦੇ ਵਿੱਚ ਜਿਹੜੇ ਸਰਪੰਚ ਖੰਡਾ ਨਛੱਤਰ ਸਿੰਘ ਯਾਨੀ ਕਿ ਉਹਨਾਂ ਦਾ ਬੇਟਾ ਸੀਰਾ ਤੇ ਪਿੰਡ ਦੇ ਹੀ ਰਹਿਣ ਵਾਲੇ ਨਿੱਕਾ ਸਿੰਘ, ਅਮਰਜੀਤ ਸਿੰਘ ਤੇ ਸੁਰਜੀਤ ਸਿੰਘ, ਇਹਨਾਂ ਨੇ ਮੇਰੇ ਬੇਟੇ ਦਾ ਕਤਲ ਕੀਤਾ। ਹੁਣ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਇਹਨਾਂ ਦਾ ਕਹਿਣਾ ਸੀ ਵੀ ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ, ਅਸੀਂ ਕਿਸੇ ਨੂੰ ਨਹੀਂ ਮਾਰਿਆ। ਪਰ ਪੁਲਿਸ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਦੂਜੇ ਪਾਸੇ ਜਿਹੜੀ ਲਾਸ਼ ਮਿਲੀ ਸੀ ਉਹਦਾ ਕੋਈ ਡੀਐਨਏ ਵਗੈਰਾ ਨਹੀਂ ਕੀਤਾ ਜਾਂਦਾ। ਹੁਣ ਪਿੰਡ ਦੇ ਹੋਰ ਲੋਕ ਜਿਹੜੇ ਸੀ ਤੇ ਦੂਜੇ ਪਿੰਡਾਂ ਦੇ ਵੀ, ਜਿਵੇਂ ਕਿ ਹੁਣ ਉਹਦੇ ਮਾਮੇ ਨੇ ਗਵਾਹੀ ਦਿੱਤੀ ਸੀ ਤੇ ਪਿੰਡ ਦੇ ਲੋਕ ਵੀ ਗਵਾਹੀ ਦਿੰਦੇ ਨੇ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਇਹ ਕੇਸ ਸੀ ਇਹ ਕੋਰਟ ਦੇ ਵਿੱਚ ਪਹੁੰਚਦਾ। ਹੁਣ ਕੋਰਟ ਦੇ ਵਿੱਚ ਜਾ ਕੇ ਵੀ ਉੱਥੇ ਸਹੁੰ ਚੁੱਕ ਕੇ ਬਿਆਨ ਦਿੱਤੇ ਜਾਂਦੇ ਨੇ। ਗੁਰਦੇਵ ਸਿੰਘ ਵੱਲੋਂ ਉੱਥੇ ਫਿਰ ਦੱਸਿਆ ਜਾਂਦਾ ਵੀ ਜਿਹੜੀ ਉਹ ਲਾਸ਼ ਸੀ ਉਹਨੇ ਸ਼ਨਾਖਤ ਕੀਤੀ, ਇਹ ਲਾਸ਼ ਉਹਦੇ ਭਾਣਜੇ ਦੀ ਸੀ, ਜਗਸੀਰ ਸਿੰਘ ਦੀ। ਫਿਰ ਦੂਜੇ ਗਵਾਹ ਹੁੰਦੇ ਨੇ ਮੁਖਤਿਆਰ ਸਿੰਘ, ਉਹ ਕੋਰਟ ਦੇ ਵਿੱਚ ਜਿਹੜਾ ਬਿਆਨ ਦਿੰਦੇ ਨੇ, ਪਹਿਲਾਂ ਉਹਨਾਂ ਨੇ ਪੁਲਿਸ ਸਟੇਸ਼ਨ ਦਿੱਤਾ, ਫਿਰ ਉਹੀ ਬਿਆਨ ਉਹ ਕੋਰਟ ਦੇ ਵਿੱਚ ਦਿੰਦੇ ਨੇ ਵੀ ਮੈਂ ਆਪਣੇ ਖੇਤਾਂ ਦੇ ਵਿੱਚ ਚਾਂਗੜਾ ਪੱਟੀ ਵਿਖੇ ਮੌਜੂਦ ਸੀ, ਉਦੋਂ ਮੈਂ ਆਪਣੇ ਨਰਮੇ ਦੀ ਫਸਲ ਨੂੰ ਪਾਣੀ ਲਾ ਰਿਹਾ ਸੀ ਤੇ ਮੇਰੇ ਜਿਹੜੀ ਮੋਟਰ ਸੀ ਉੱਥੇ ਇੱਕ ਬਲਬ ਲੱਗਿਆ ਹੋਇਆ ਸੀ। ਬਲਬ ਦੇ ਵਿੱਚ ਜਿਹੜਾ ਚਾਨਣ ਸੀ, ਚਾਨਣ ਦੇ ਵਿੱਚ ਮੈਂ ਦੇਖਿਆ ਵੀ ਇੱਕ ਟਰੈਕਟਰ ਜਾ ਰਿਹਾ, ਜਿਹੜਾ ਟਰੈਕਟਰ ਚਲਾਉਣ ਵਾਲਾ ਸੀ ਉਹ ਅਮਰਜੀਤ ਸਿੰਘ ਸੀ ਤੇ ਉਹਦੇ ਨਾਲ ਹੁੰਦੇ ਨੇ ਨਿੱਕਾ ਸਿੰਘ, ਸੁਰਜੀਤ ਸਿੰਘ, ਨਛੱਤਰ ਸਿੰਘ ਤੇ ਉਹਨਾਂ ਦਾ ਬੇਟਾ ਸੀਰਾ। ਤੇ ਉਹਦੇ ਪਿੱਛੇ ਟਰੈਕਟਰ ਦੇ ਇੱਕ ਕਲਟੀਵੇਟਰ ਹੁੰਦਾ ਹੈ, ਕਲਟੀਵੇਟਰ ਦੇ ਉੱਤੇ ਇੱਕ ਕੋਈ ਬੋਰੀ ਪਈ ਹੁੰਦੀ ਹੈ, ਉਹ ਲੈ ਕੇ ਜਾਂਦੇ ਨੇ ਤੇ ਉਹ ਇਹ ਮੇਰੇ ਸਾਹਮਣੇ ਦੇਖਦੇ ਹੋਏ ਉਹ ਨਹਿਰ ਦੇ ਵਿੱਚ ਸਿੱਟਦੇ ਨੇ ਤੇ ਮੈਨੂੰ ਸ਼ੱਕ ਹੈ ਤੇ ਮੈਨੂੰ ਲੱਗਦਾ ਵੀ ਹੈ ਵੀ ਉਹ ਲਾਸ਼ ਸੀ ਜਗਸੀਰ ਸਿੰਘ ਦੀ।
ਇਹਨਾਂ ਵੱਲੋਂ ਸਾਰਿਆਂ ਵੱਲੋਂ ਕੋਰਟ ਦਾ ਜਿਵੇਂ ਨਿਯਮ ਹੈ, ਸਹੁੰ ਚੁੱਕ ਕੇ ਬਿਆਨ ਦਿੱਤਾ ਜਾਂਦਾ ਹੈ। ਤੀਜਾ ਗਵਾਹ ਜਿਹੜਾ ਕਰਨੈਲ ਸਿੰਘ ਹੁੰਦਾ, ਉਹਦਾ ਬਿਆਨ ਹੁੰਦਾ ਹੈ ਵੀ ਨਛੱਤਰ ਸਿੰਘ, ਉਹਨਾਂ ਦੇ ਪੁੱਤਰ ਸੀਰਾ ਸਿੰਘ ਤੇ ਅਮਰਜੀਤ ਛੇ ਤਰੀਕ ਨੂੰ ਸਵੇਰੇ ਅੱਠ ਵਜੇ ਉਹਨਾਂ ਦੇ ਘਰ ਆਉਂਦੇ ਨੇ। ਇਹਨੂੰ ਬਹੁਤ ਚੰਗੀ ਤਰੀਕੇ ਨਾਲ ਜਾਣਦੇ ਸੀ। ਇਹ ਦੱਸਦੇ ਨੇ ਵੀ ਅਸੀਂ ਜਗਸੀਰ ਸਿੰਘ, ਜਿਹੜਾ ਸੁਖਦੇਵ ਸਿੰਘ ਦਾ ਪੁੱਤਰ ਹੈ, ਉਹਦਾ ਕਤਲ ਕਰਤਾ ਤੇ ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਵੀ ਇਹ ਦੱਸਦੇ ਨੇ ਵੀ ਸੁਰਜੀਤ ਸਿੰਘ ਤੇ ਨਿੱਕਾ ਸਿੰਘ ਵੀ ਇਹਨਾਂ ਦੇ ਨਾਲ ਸੀ। ਅਮਰ ਸਿੰਘ ਦਾ ਬਿਆਨ ਹੁੰਦਾ, ਅਮਰ ਸਿੰਘ ਦਾ ਕਹਿਣਾ ਸੀ ਵੀ ਮੈਂ ਖੇਤਾਂ ਦੇ ਵਿੱਚ ਦੇਖਿਆ ਜਗਸੀਰ ਸਿੰਘ ਥੱਲੇ ਖੇਤਾਂ ਦੇ ਵਿੱਚ ਪਿਆ ਸੀ। ਉਸ ਸਮੇਂ ਉੱਥੇ ਸੁਰਜੀਤ ਸਿੰਘ, ਨਛੱਤਰ ਸਿੰਘ, ਸੀਰਾ, ਨਿੱਕਾ ਸਿੰਘ ਤੇ ਸੁਰਜੀਤ ਸਿੰਘ ਸਾਰੇ ਮੌਜੂਦ ਸੀ। ਇਹਨਾਂ ਨੇ ਜਗਸੀਰ ਸਿੰਘ ਨੂੰ ਫੜਿਆ ਹੋਇਆ ਸੀ ਤੇ ਇਹਨਾਂ ਦੇ ਹੱਥਾਂ ਦੇ ਵਿੱਚ ਗੰਡਾਸੇ ਤੇ ਕਹੀਆਂ ਹੁੰਦੀਆਂ ਨੇ ਤੇ ਜਿਹੜਾ ਸੀਰਾ ਉਹ ਆਪਣੇ ਪਿਓ ਨਛੱਤਰ ਸਿੰਘ ਨੂੰ ਤੇ ਬਾਕੀਆਂ ਨੂੰ ਉਹਨੂੰ ਮਾਰਨ ਲਈ ਕਹਿ ਰਿਹਾ ਹੁੰਦਾ। ਫਿਰ ਅਮਰਜੀਤ ਉੱਤੇ ਵਾਰ ਕਰਦਾ, ਨਛੱਤਰ ਵੱਲੋਂ ਵਾਰ ਕੀਤੇ ਜਾਂਦੇ ਨੇ ਤੇ ਇਹ ਮੈਨੂੰ ਵੀ ਫੜਦੇ ਨੇ ਤੇ ਮੈਨੂੰ ਕਿਹਾ ਜਾਂਦਾ ਹੈ ਵੀ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੇਰੇ ਨਾਲ ਵੀ ਇਹੀ ਹਾਲ ਹੋਏਗਾ। ਮੈਂ ਡਰ ਗਿਆ, ਮੈਂ ਕੁਝ ਦੂਰੀ ਤੇ ਆ ਕੇ ਬੈਠ ਗਿਆ। ਫਿਰ ਇਹ ਉਹਨੂੰ ਮਾਰਦੇ ਨੇ ਤੇ ਇੱਕ ਟਰੈਕਟਰ ਤੇ ਲੱਦ ਕੇ ਕਲਟੀਵੇਟਰ ਦੇ ਪਿੱਛੇ ਇੱਕ ਬੋਰੀ ਦੇ ਵਿੱਚ ਰੱਖ ਕੇ ਤੇ ਉਹਨੂੰ ਲੈ ਕੇ ਚਲੇ ਜਾਂਦੇ ਨੇ। ਤੇ ਮੈਂ ਕਈ ਦਿਨ ਇਸ ਦੇ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਿਆ ਕਿਉਂਕਿ ਮੈਂ ਬਿਮਾਰ ਹੋ ਗਿਆ। ਇੱਕ ਸਾਰਾ ਕੁਝ ਜਦੋਂ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਤੇ ਮੈਂ ਬਹੁਤ ਜ਼ਿਆਦਾ ਡਰ ਗਿਆ। ਫਿਰ ਇਹ ਕੇਸ ਜਿਹੜਾ ਕੋਰਟ ਦੇ ਵਿੱਚ ਆਉਂਦਾ, ਜਦੋਂ ਪੁਲਿਸ ਆਉਂਦੀ ਹੈ, ਉਸ ਤੋਂ ਬਾਅਦ ਮੈਂ ਆਪਣੇ ਬਿਆਨ ਦਿੱਤੇ, ਇਹ ਸਾਰਾ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ। ਉਸ ਤੋਂ ਬਾਅਦ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਸੀ ਏਐਸਆਈ ਦਰਸ਼ਨ ਸਿੰਘ ਤੇ ਐਸਆਈ ਸਰਬਜੀਤ ਰਾਏ, ਇਹ ਦੋਨੋਂ ਜਿਹੜੇ ਇਨਵੈਸਟੀਗੇਸ਼ਨ ਕਰਦੇ ਸੀ, ਇਹਨਾਂ ਵੱਲੋਂ ਫਿਰ ਕੁਝ ਹਥਿਆਰ ਕੋਰਟ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ, ਗੰਡਾਸੇ ਤੇ ਕਹੀਆਂ, ਉਹਨਾਂ ਤੇ ਖੂਨ ਲੱਗਿਆ ਹੁੰਦਾ। ਇਹਨਾਂ ਦਾ ਕਹਿਣਾ ਸੀ ਵੀ ਇਹ ਖੂਨ ਜਗਸੀਰ ਸਿੰਘ ਦਾ, ਇਹ ਕਤਲ ਇਹਨਾਂ ਵੱਲੋਂ ਹੀ ਕੀਤਾ ਗਿਆ। ਇਹ ਸਾਰੀਆਂ ਜਦੋਂ ਗਵਾਹੀਆਂ ਇਹਨਾਂ ਦੇ ਖਿਲਾਫ ਉੱਥੇ ਹੁੰਦੀਆਂ ਨੇ ਤੇ ਇਹਨਾਂ ਪੰਜਾਂ ਜਣਿਆਂ ਦਾ ਚੀਕ-ਚੀਕ ਕੇ ਕਹਿਣਾ ਹੁੰਦਾ ਵੀ ਇਹ ਕਤਲ ਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ ਤੇ ਨਾ ਹੀ ਅਸੀਂ ਇਹ ਕਤਲ ਕੀਤਾ। ਪਰ ਇਹਨਾਂ ਦੀ ਕੋਈ ਵੀ ਅਪੀਲ ਦਲੀਲ ਨਹੀਂ ਸੁਣੀ ਜਾਂਦੀ ਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਸਾਰਿਆਂ ਨੂੰ ਤੇਰਾਂ ਤੇਰਾਂ ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸਜ਼ਾ ਹੋਣ ਤੋਂ ਬਾਅਦ ਇਹ ਜੇਲ੍ਹ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਪਿੰਡ ਦੇ ਵਿੱਚ ਜਿਹੜੀ ਜ਼ਿੰਦਗੀ ਸੀ ਉਹ ਨਾਰਮਲ ਹੋ ਜਾਂਦੀ ਹੈ। ਪਰ ਇਹ ਪੰਜਾਂ ਜਣਿਆਂ ਦਾ ਜਿਹੜਾ ਪਰਿਵਾਰ ਹੁੰਦੇ ਨੇ ਉਹਨਾਂ ਦਾ ਬੁਰਾ ਹਾਲ ਹੁੰਦਾ। ਇਹਨਾਂ ਵੱਲੋਂ ਕਈ ਅਪੀਲਾਂ ਕੀਤੀਆਂ ਜਾਂਦੀਆਂ ਨੇ, ਪਰ ਹਰ ਵਾਰ ਇਹਨਾਂ ਦੀਆਂ ਅਪੀਲਾਂ ਖਾਰਜ ਹੋ ਜਾਂਦੀਆਂ ਨੇ। ਇਹਨਾਂ ਵੱਲੋਂ ਵਾਰ-ਵਾਰ ਕਿਹਾ ਜਾਂਦਾ ਵੀ ਅਸੀਂ ਕੋਈ ਕਤਲ ਨਹੀਂ ਕੀਤਾ, ਪਰ ਕਿਤੇ ਵੀ ਇਹਨਾਂ ਦੀ ਕੋਈ ਅਪੀਲ, ਕੋਈ ਦਲੀਲ ਨਹੀਂ ਸੁਣੀ ਜਾਂਦੀ। ਟਾਈਮ ਬੀਤਦਾ, ਪਿੰਡ ਦੇ ਵਿੱਚ ਜਿਹੜਾ ਮਾਹੌਲ ਸੀ ਉਹ ਨਾਰਮਲ ਸੀ ਤੇ ਆ ਜਾਂਦਾ ਦੋ ਹਜ਼ਾਰ ਤਿੰਨ। ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਨੂੰ ਪੈਰੋਲ ਮਿਲਦੀ ਹੈ। ਪੈਰੋਲ ਦੇ ਬਾਹਰ ਆਉਂਦੇ ਨੇ, ਆਪਣੇ ਪਿੰਡ ਆਉਂਦੇ ਨੇ, ਨਾਰਮਲ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰਦੇ ਨੇ। ਪਰ ਇਹਨਾਂ ਨੂੰ ਲੱਗਦਾ ਹੈ ਵੀ ਲੋਕਾਂ ਦੇ ਦਿਮਾਗ ਦੇ ਵਿੱਚ ਜਿਵੇਂ ਇਹਨਾਂ ਦੀਆਂ ਲੋਕਾਂ ਦੀਆਂ ਅੱਖਾਂ ਇਹਨਾਂ ਨੂੰ ਘੂਰਦੀਆਂ ਹੁੰਦੀਆਂ ਨੇ ਵੀ ਇੱਕ ਕਾਤਲ ਸਮਝਿਆ ਜਾਂਦਾ ਹੈ, ਇਹ ਨਾਰਮਲ ਜ਼ਿੰਦਗੀ ਜੀ ਨਹੀਂ ਪਾਉਂਦੇ। ਇਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਮੱਥੇ ਤੇ ਕਲੰਕ ਲੱਗਿਆ ਹੈ ਤੇ ਲੋਕ ਇਹਨਾਂ ਦੇ ਨਾਲ ਨਫ਼ਰਤ ਕਰਦੇ ਨੇ ਵੀ ਇਹਨਾਂ ਨੂੰ ਕਾਤਲ ਸਮਝਿਆ ਜਾਂਦਾ ਹੈ।
ਹੁਣ ਬਦਨਾਮੀ ਦੇ ਡਰ ਤੋਂ, ਬਦਨਾਮੀ ਹੁੰਦੀ ਹੈ, ਸਾਰਾ ਕੁਝ ਦੇਖਦੇ ਆ, ਜਿਹੜਾ ਨਛੱਤਰ ਸਿੰਘ ਦਾ ਬੇਟਾ ਸ਼ੀਰਾ ਹੁੰਦਾ, ਉਹ ਇਹ ਸਾਰਾ ਕੁਝ ਸਹਿਣ ਹੀ ਨਹੀਂ ਕਰ ਸਕਦਾ। ਉਹ ਆਪਣੇ ਆਪ ਨੂੰ ਫਾਹ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਨਛੱਤਰ ਸਿੰਘ ਦਾ ਇੱਕ ਤਰੀਕੇ ਨਾਲ ਘਰ ਜਿਹੜਾ ਬਰਬਾਦ ਹੋ ਜਾਂਦਾ, ਸਾਰਾ ਕੁਝ ਚੱਲਦਾ। ਹੁਣ ਇਹ ਸਾਰੇ ਜਣੇ ਕੋਰਟ ਕਚਹਿਰੀਆਂ ਦੇ ਚੱਕਰ ਲਾਉਂਦੇ ਨੇ, ਜ਼ਮੀਨਾਂ ਵਿਕਦੀਆਂ ਨੇ। ਅਚਾਨਕ ਅਠਾਰਾਂ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਅੱਠ ਨੂੰ ਰਾਏਕੋਟ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਖਬਰ ਪਹੁੰਚਦੀ ਹੈ। ਉਹ ਖਬਰ ਦਾ ਜਦੋਂ ਪਤਾ ਲੱਗਦਾ ਹੈ ਤੇ ਕਈਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਈਆਂ ਨੂੰ ਸੁੱਖ ਦਾ ਸਾਹ ਆਉਂਦਾ ਹੈ। ਪਤਾ ਇਹ ਲੱਗਦਾ ਹੈ ਵੀ ਜਿਸ ਜਗਸੀਰ ਸਿੰਘ ਦੇ ਕਤਲ ਦੇ ਦੋਸ਼ ਦੇ ਵਿੱਚ ਪੰਜ ਜਣੇ ਸਜ਼ਾ ਭੁਗਤ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਵੀ ਹੋ ਚੁੱਕੀ ਹੈ, ਉਹ ਜਗਸੀਰ ਸਿੰਘ ਜਿਉਂਦਾ ਤੇ ਪਿੰਡ ਰੱਤੇਵਾਲ ਜ਼ਿਲ੍ਹਾ ਭਗਤ ਸਿੰਘ ਨਗਰ ਦੇ ਵਿੱਚ ਆਪਣਾ ਨਾਮ ਬਦਲ ਕੇ ਜਗਸੀਰ ਤੋਂ ਬਲਦੇਵ ਸਿੰਘ ਤੇ ਪਿਤਾ ਦਾ ਨਾਮ ਸੁਖਦੇਵ ਸਿੰਘ ਤੋਂ ਬਦਲ ਕੇ ਪ੍ਰੇਮ ਸਿੰਘ ਕਰਕੇ ਉਹ ਉੱਥੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਜਦੋਂ ਇਹ ਚੀਜ਼ ਦਾ ਪਤਾ ਲੱਗਦਾ ਤਾਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਉਹਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ, ਉੱਥੋਂ ਪੁੱਛਗਿੱਛ ਹੁੰਦੀ ਹੈ। ਪੁਲਿਸ ਉਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਇੱਕ ਹੋਰ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਹੁਣ ਜਗਸੀਰ ਸਿੰਘ ਤੋਂ ਪਹਿਲਾਂ ਪੁੱਛਿਆ ਜਾਂਦਾ ਹੈ, ਪੁਲਿਸ ਆਪਣੇ ਹਿਸਾਬ ਨਾਲ ਹੀ ਪੁੱਛਦੀ ਹੈ ਤੇ ਫਿਰ ਉਹ ਦੱਸਦਾ ਵੀ ਉਹਦਾ ਨਾਮ ਜਗਸੀਰ ਸਿੰਘ ਹੈ, ਉਹਦੇ ਪਿਤਾ ਦਾ ਨਾਮ ਸੁਖਦੇਵ ਸਿੰਘ ਹੈ, ਉਹਦੀ ਮਾਂ ਦਾ ਨਾਮ ਗੁਰਦੇਵ ਕੌਰ ਹੈ ਤੇ ਚਾਰ ਉਹਦੇ ਮਾਮੇ ਨੇ। ਪੁਲਿਸ ਨੂੰ ਸਾਰਾ ਕੁਝ ਕਲੀਅਰ ਹੋ ਜਾਂਦਾ ਵੀ ਇਹ ਜਗਸੀਰ ਸਿੰਘ ਹੈ ਤੇ ਫਿਰ ਪੁੱਛੀ ਜਾਂਦੀ ਹੈ ਸਟੋਰੀ, ਜਿਸ ਸਟੋਰੀ ਕਰਕੇ ਕਈ ਜ਼ਿੰਦਗੀਆਂ ਬਰਬਾਦ ਹੋਈਆਂ। ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਗਸੀਰ ਸਿੰਘ ਦਾ ਕਹਿਣਾ ਸੀ ਵੀ ਸਾਡਾ ਰੌਲਾ ਚੱਲਦਾ ਸੀ ਜ਼ਮੀਨ ਨੂੰ ਲੈ ਕੇ ਨਛੱਤਰ ਸਿੰਘ ਦੇ ਨਾਲ, ਤੇ ਨਛੱਤਰ ਸਿੰਘ ਦੇ ਨਾਲ ਪੰਜ ਤਰੀਕ ਛੇਵਾਂ ਮਹੀਨਾ ਉੱਨੀ ਸੌ ਛਿਆਨਵੇਂ ਨੂੰ ਮੈਂ ਖੇਤਾਂ ਦੇ ਵਿੱਚ ਜਾਂਦਾ, ਉੱਥੇ ਇਹਦਾ ਲੜਕਾ ਸ਼ੀਰਾ ਮੈਨੂੰ ਕਹਿੰਦਾ ਵੀ ਮੋਟਰ ਚਲਾ। ਉੱਥੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਸਾਡਾ ਰੌਲਾ ਪੈਂਦਾ, ਮੈਂ ਇਹਨਾਂ ਤੋਂ ਪੈਸਿਆਂ ਦੀ ਮੰਗ ਕਰਦਾ। ਉਸ ਸਮੇਂ ਉੱਥੇ ਨਛੱਤਰ ਸਿੰਘ, ਉਹਨਾਂ ਦਾ ਬੇਟਾ ਸ਼ੀਰਾ, ਅਮਰਜੀਤ, ਸੁਰਜੀਤ ਤੇ ਨਿੱਕਾ ਤੇ ਨਾਲ ਦੋ ਤਿੰਨ ਜਣੇ ਹੋਰ ਹੁੰਦੇ ਨੇ। ਇਹਨਾਂ ਵੱਲੋਂ ਮੇਰੀ ਮਾਰਕੁੱਟ ਕੀਤੀ ਜਾਂਦੀ ਹੈ। ਮੈਂ ਉੱਥੋਂ ਇਹਨਾਂ ਤੋਂ ਛੁੱਟ ਕੇ ਭੱਜ ਜਾਂਦਾ ਤੇ ਬਰਨਾਲੇ ਪਹੁੰਚਦਾ। ਬਰਨਾਲੇ ਦੋ ਤਿੰਨ ਦਿਨ ਅੰਡਰਗਰਾਉਂਡ ਰਹਿੰਦਾ, ਫਿਰ ਉਸ ਤੋਂ ਬਾਅਦ ਟਰੱਕਾਂ ਤੇ ਪੰਜ ਛੇ ਸਾਲ ਲਾਏ ਜਾਂਦੇ ਨੇ। ਫਿਰ ਮੋਹਾਲੀ ਦੇ ਪਿੰਡ ਧਨਾਂਸੂ ਇੱਕ ਡੇਢ ਸਾਲ ਸਿਉਂਕ ਪਿੰਡ ਦੇ ਵਿੱਚ ਬਤੀਤ ਕੀਤਾ ਜਾਂਦਾ। ਜਗਸੀਰ ਸਿੰਘ ਦੇ ਕਹਿਣ ਦੇ ਮੁਤਾਬਕ ਵੀ ਇਹ ਬਾਰਾਂ ਤੇਰਾਂ ਸਾਲਾਂ ਦੇ ਦੌਰਾਨ ਨਾ ਤਾਂ ਉਹਨੇ ਆਪਣੇ ਘਰਦਿਆਂ ਨਾਲ ਕੰਟੈਕਟ ਕੀਤਾ, ਨਾ ਆਪਣੇ ਰਿਸ਼ਤੇਦਾਰਾਂ ਦੇ ਨਾਲ, ਨਾ ਕਿਸੇ ਨਾਲ ਆਇਆ ਗਿਆ, ਨਾ ਕਿਸੇ ਨੂੰ ਮਿਲਿਆ ਤੇ ਨਾ ਪਿੰਡ ਦਿਆਂ ਨੂੰ ਮਿਲਿਆ। ਇਹਦਾ ਕਹਿਣਾ ਸੀ ਇਹਨੂੰ ਇਹ ਵੀ ਨਹੀਂ ਪਤਾ ਵੀ ਇਹਦੇ ਕਤਲ ਦੇ ਇਲਜ਼ਾਮ ਦੇ ਵਿੱਚ ਪੰਜ ਜਣੇ ਜੇਲ੍ਹ ਦੀ ਸਜ਼ਾ ਭੁਗਤ ਰਹੇ ਨੇ। ਪੁਲਿਸ ਨੂੰ ਇਹਦੀ ਬਾਕੀ ਗੱਲ ਤੇ ਤਾਂ ਯਕੀਨ, ਪਰ ਇਹ ਗੱਲ ਤੇ ਯਕੀਨ ਨਹੀਂ ਆਉਂਦਾ ਵੀ ਇਹਨਾਂ ਚੋਂ ਕਿਸੇ ਨੂੰ ਵੀ ਇਹਦਾ ਪਤਾ ਨਹੀਂ ਸੀ।
ਕਿਉਂਕਿ ਜਿਹੜੀ ਰਿਪੋਰਟ ਦਿੱਤੀ ਗਈ ਸੀ ਉਹ ਇਹਦੇ ਸਕੇ ਭਰਾ ਤੇ ਭਰਜਾਈ ਵੱਲੋਂ ਹੀ ਇਹਨੂੰ ਫੜਾਇਆ ਗਿਆ ਸੀ। ਪਤਾ ਇਹ ਲੱਗਦਾ ਵੀ ਜਗਸੀਰ ਸਿੰਘ ਥੋੜੇ ਸਮੇਂ ਬਾਅਦ ਹੀ ਆਪਣੇ ਘਰਦਿਆਂ ਨੂੰ ਵੀ ਮਿਲਣਾ ਸ਼ੁਰੂ ਕਰਦਾ ਹੈ। ਘਰ ਦੇ ਇਹਨਾਂ ਦਾ ਪਿਓ ਸੁਖਦੇਵ ਸਿੰਘ, ਮਾਂ ਗੁਰਦੇਵ ਕੌਰ ਤੇ ਭੈਣ ਸੀਤੋ ਇਹਨੂੰ ਜਾ ਕੇ ਮਿਲਦੇ ਵੀ ਨੇ, ਇਹਨੂੰ ਪੈਸੇ ਵੀ ਪਹੁੰਚਾਏ ਜਾਂਦੇ ਨੇ, ਇਹਨੂੰ ਰਾਸ਼ਨ ਪਾਣੀ ਵੀ ਪਹੁੰਚਾਇਆ ਜਾਂਦਾ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਦੇ ਪੱਖ ਦੇ ਵਿੱਚ ਬਿਆਨ ਦਿੱਤੇ ਸੀ, ਦੂਜਿਆਂ ਦੇ ਖਿਲਾਫ ਬਿਆਨ ਦਿੱਤੇ ਸੀ ਵੀ ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਕਤਲ ਹੋਇਆ ਸੀ, ਕਿਸੇ ਨੇ ਕਿਹਾ ਇਹਨੂੰ ਟਰੈਕਟਰ ਤੇ ਮੈਂ ਲਿਜਾਂਦੇ ਦੇਖਿਆ, ਕਿਸੇ ਨੇ ਕਿਹਾ ਮੈਂ ਕੁੱਟਦੇ ਦੇਖਿਆ, ਉਹਨਾਂ ਸਾਰਿਆਂ ਤੇ ਫਿਰ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਐਫ ਆਈ ਆਰ ਕਰਨ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹਦੇ ਵਿੱਚ ਸੁਖਦੇਵ ਸਿੰਘ, ਗੁਰਦੇਵ ਕੌਰ, ਸੁਰਜੀਤ ਕੌਰ ਉਰਫ ਸੀਤੋ, ਅਮਰ ਸਿੰਘ, ਕਰਨੈਲ ਸਿੰਘ, ਮੁਖਤਿਆਰ ਸਿੰਘ, ਬਿੱਕਰ, ਇਹਨਾਂ ਸਾਰਿਆਂ ਨੂੰ ਜਿੰਨੇ ਜਿੰਨੇ ਵੀ ਗਵਾਹੀਆਂ ਦਿੱਤੀਆਂ ਸੀ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਦੋ ਜਣੇ ਜਿਹੜੇ ਪੁਲਿਸ ਆਫੀਸਰ ਸੀ, ਦਰਸ਼ਨ ਸਿੰਘ ਤੇ ਸਰਬਜੀਤ ਰਾਏ, ਕਿਉਂਕਿ ਜਿਨ੍ਹਾਂ ਨੇ ਬਿਆਨ ਦਿੱਤੇ ਸੀ ਵੀ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕਤਲ ਹੋਇਆ ਤੇ ਕਤਲ ਹੁੰਦਾ ਉਹਨੇ ਵੇਖਿਆ, ਤੇ ਜੇ ਕਤਲ ਹੁੰਦਾ ਵੇਖਿਆ ਸੀ ਤੇ ਜਗਸੀਰ ਸਿੰਘ ਇੱਥੇ ਉਸ ਸਮੇਂ ਮੌਜੂਦ ਕਿਵੇਂ ਸੀ? ਜਿਨ੍ਹਾਂ ਨੇ ਲਾਸ਼ ਦੀ ਪਛਾਣ ਕੀਤੀ ਅਦਾਲਤ ਦੇ ਵਿੱਚ ਸਹੁੰ ਚੁੱਕ ਕੇ, ਫਿਰ ਉਹ ਜਿਹੜੀ ਲਾਸ਼ ਸੀ ਉਹ ਕਿਹਦੀ ਸੀ? ਤੇ ਜਗਸੀਰ ਸਿੰਘ ਤੇ ਇੱਥੇ ਜਿਉਂਦਾ ਸੀ। ਤੇ ਇਹ ਵੀ ਪਤਾ ਲੱਗਦਾ ਵੀ ਸਾਰਾ ਪਰਿਵਾਰ ਉਹਦੇ ਨਾਲ ਮਿਲਦਾ ਸੀ, ਵਰਤਦਾ ਸੀ, ਸਾਰਾ ਕੁਝ ਹੁੰਦਾ ਸੀ। ਇਹ ਫੜਿਆ ਕਿਵੇਂ ਜਾਂਦਾ, ਪਤਾ ਕਿਵੇਂ ਲੱਗਦਾ? ਹੁਣ ਜਿਹੜਾ ਜਗਸੀਰ ਸਿੰਘ ਦਾ ਭਰਾ ਸੀ ਬਲਵਿੰਦਰ ਸਿੰਘ, ਉਹਦਾ ਵਿਆਹ ਹੁੰਦਾ। ਜਿਹੜਾ ਉਹਦਾ ਵਿਆਹ ਹੁੰਦਾ ਉਹ ਬਾਰਾਂ ਕਿੱਲਿਆਂ ਨੂੰ ਹੁੰਦਾ ਵੀ ਮੁੰਡੇ ਨੂੰ ਬਾਰਾਂ ਕਿੱਲੇ ਜ਼ਮੀਨ ਆਉਂਦੀ ਹੈ, ਕਿਉਂਕਿ ਜਿਹੜਾ ਵੱਡਾ ਭਰਾ ਹੈ ਉਹਦੀ ਮੌਤ ਹੋ ਚੁੱਕੀ ਹੈ। ਸਾਰਿਆਂ ਨੂੰ ਪਤਾ ਸੀ ਵੀ ਉਹਦੇ ਕਤਲ ਦੇ ਇਲਜ਼ਾਮ ਦੇ ਵਿੱਚ ਪੰਜ ਜਣੇ ਜੇਲ੍ਹ ਦੇ ਵਿੱਚ ਨੇ। ਪਰ ਜਦੋਂ ਉਹ ਘਰ ਵਾਲੀ ਆਉਂਦੀ ਹੈ ਬਲਵਿੰਦਰ ਸਿੰਘ ਦੀ, ਉਹ ਦੇਖਦੀ ਹੈ ਵੀ ਉਹਦੀ ਸੱਸ ਤੇ ਉਹਦੀ ਨਨਾਣ ਗੱਲਾਂ ਕਰਦੀਆਂ ਨੇ ਫੋਨ ਤੇ ਕਿਸੇ ਦੇ ਨਾਲ, ਉਹ ਤੋਂ ਚੋਰੀ ਕੀਤੀਆਂ ਜਾਂਦੀਆਂ ਨੇ। ਉਹ ਸਮਾਂ ਐਸਾ ਸੀ ਉਦੋਂ ਜ਼ਿਆਦਾ ਮੋਬਾਈਲ ਨਹੀਂ ਸੀ ਤੇ ਲੈਂਡਲਾਈਨ ਫੋਨ ਸੀ, ਤੇ ਕਈ ਵਾਰ ਘਰ ਦੇ ਵਿੱਚੋਂ ਰਾਸ਼ਨ ਪਾਣੀ, ਸਮਾਨ ਤੇ ਪੈਸੇ ਵੀ ਜਿਹੜੇ ਲੈ ਕੇ ਜਾਂਦੇ ਨੇ, ਕਿਉਂਕਿ ਘਰ ਦੇ ਵਿੱਚ ਇੱਕ ਬੰਦੇ ਤੋਂ ਜੇ ਚੋਰੀ ਕੀਤੀ ਜਾਂਦੀ ਹੈ ਉਹਨੂੰ ਪਤਾ ਲੱਗਦਾ ਹੀ ਹੈ ਵੀ ਕੁਛ ਨਾ ਕੁਛ ਹੋ ਰਿਹਾ ਹੈ। ਹੁਣ ਉਹ ਚੀਜ਼ ਦਾ ਜਦੋਂ ਉਹਨੂੰ ਪਤਾ ਲੱਗਦਾ ਤਾਂ ਉਹ ਹੈਰਾਨ ਰਹਿ ਜਾਂਦੀ ਹੈ। ਉਹਨੂੰ ਪਤਾ ਲੱਗਦਾ ਵੀ ਜਗਸੀਰ ਸਿੰਘ ਜਿਉਂਦਾ, ਬਲਵਿੰਦਰ ਸਿੰਘ ਦਾ ਭਰਾ। ਉਹ ਆਪਣੇ ਪੇਕਿਆਂ ਨੂੰ ਦੱਸਦੀ ਹੈ ਤੇ ਪੇਕਿਆਂ ਨੇ ਜਿਹੜਾ ਰਿਸ਼ਤਾ ਕੀਤਾ ਸੀ ਇਹ ਕੀਤਾ ਸੀ ਬਲਵਿੰਦਰ ਸਿੰਘ ਨੂੰ ਵੀ ਇਹਨੂੰ ਬਾਰਾਂ ਕਿੱਲੇ ਜ਼ਮੀਨ ਆਉਂਦੀ ਹੈ, ਇਹਦੇ ਵੱਡਾ ਭਰਾ ਜਿਹੜਾ ਜਗਸੀਰ ਸਿੰਘ ਹੈ ਉਹਦੀ ਮੌਤ ਹੋ ਚੁੱਕੀ ਹੈ ਤੇ ਬਾਰਾਂ ਕਿੱਲਿਆਂ ਦਾ ਮਾਲਕ ਕੱਲਾ ਬਲਵਿੰਦਰ ਸਿੰਘ ਹੈ। ਹੁਣ ਜੇ ਜਗਸੀਰ ਵਾਪਸ ਆਉਂਦਾ ਤਾਂ ਜ਼ਮੀਨ ਵੰਡੀ ਜਾਏਗੀ। ਫਿਰ ਪ੍ਰੈਸ਼ਰ ਬਣਾਇਆ ਜਾਂਦਾ ਹੈ ਬਲਵਿੰਦਰ ਸਿੰਘ ਤੇ, ਤੇ ਘਰ ਵਾਲੀ ਵੱਲੋਂ ਵੀ ਪ੍ਰੈਸ਼ਰ ਬਣਾਇਆ ਜਾਂਦਾ, ਉਧਰ ਸਹੁਰਿਆਂ ਵੱਲੋਂ ਪ੍ਰੈਸ਼ਰ ਬਣਾਇਆ ਜਾਂਦਾ ਵੀ ਜ਼ਮੀਨ ਅੱਧੀ ਰਹਿ ਜਾਏਗੀ। ਫਿਰ ਬਲਵਿੰਦਰ ਸਿੰਘ ਤੇ ਉਹਦੀ ਘਰ ਵਾਲੀ ਪੁਲਿਸ ਨੂੰ ਸੂਚਨਾ ਦਿੰਦੇ ਨੇ, ਉਸ ਤੋਂ ਬਾਅਦ ਇਹ ਫੜਿਆ ਜਾਂਦਾ ਹੈ।
ਪਹਿਲਾਂ ਤਾਂ ਇੱਥੇ ਇਹਦੀ ਗੱਲ ਕਰ ਲਈਏ ਵੀ ਜੇ ਇਹ ਸੋਚ ਲੈਂਦੀ ਕਿਤੇ ਦੋਵਾਂ ਮੀਆਂ ਬੀਬੀ ਇਹ ਸੋਚ ਲੈਂਦੇ ਤੇ ਉਹਨਾਂ ਦੇ ਪੇਕੇ ਵੀ ਇੱਕ ਮਰਿਆ ਹੋਇਆ ਬੰਦਾ ਜ਼ਮੀਨ ਨਹੀਂ ਵੰਡਾ ਸਕਦਾ, ਜਿਹੜਾ ਕਾਗਜ਼ਾਂ ਦੇ ਵਿੱਚ ਮਰ ਚੁੱਕਿਆ ਉਹ ਜ਼ਮੀਨ ਕਿਵੇਂ ਵੰਡਾ ਸਕਦਾ। ਪਰ ਇਹਨਾਂ ਦੀਆਂ ਅੱਖਾਂ ਦੇ ਅੱਗੇ ਵੀ ਲਾਲਚ ਆਇਆ ਵੀ ਜੇ ਕਿਤੇ ਕੱਲ ਨੂੰ ਜ਼ਮੀਨ ਵੰਡਾਈ ਤੇ ਸਾਡੇ ਦੋ ਹਿੱਸੇ ਹੋਣਗੇ, ਉਦੋਂ ਪਹਿਲਾਂ ਉਹਨੂੰ ਫੜਾ ਦਿੱਤਾ ਜਾਏ। ਇੱਥੇ ਤੇ ਗੱਲ ਇਹਨਾਂ ਦੀ ਕਲੀਅਰ ਹੁੰਦੀ ਹੈ। ਦੂਜੇ ਪਾਸੇ ਹੁਣ ਉਹਨਾਂ ਨੂੰ ਸੁੱਖ ਦਾ ਸਾਹ ਆਉਂਦਾ ਜਿਹੜੇ ਨਜਾਇਜ਼ ਤੇਰਾਂ ਸਾਲ ਤਸੀਹੇ ਭੁਗਤਦੇ ਰਹੇ। ਬਾਅਦ ਚ ਸੁਣਨ ਦੇ ਵਿੱਚ ਜਿਹੜੀਆਂ ਗੱਲਾਂ ਪਿੰਡਾਂ ਦੇ ਵਿੱਚ ਆਮ ਸੀ, ਉਹ ਗੱਲਾਂ ਜਦੋਂ ਚੱਲਦੀਆਂ ਨੇ, ਤੇਰਾਂ ਸਾਲ ਇਹਨਾਂ ਨੂੰ ਤਸੀਹੇ ਦਿੱਤੇ ਗਏ। ਦਰਸ਼ਨ ਸਿੰਘ ਜਿਹੜੇ ਏਐਸਆਈ ਸੀ, ਸਰਬਜੀਤ ਰਾਏ ਐਸਆਈ ਸੀ, ਉਹਨਾਂ ਵੱਲੋਂ ਮਾਰਿਆ ਕੁੱਟਿਆ ਗਿਆ। ਜਿਹੜੇ ਹਥਿਆਰ ਪੇਸ਼ ਕੀਤੇ ਗਏ ਉਹਨਾਂ ਦੇ ਖੂਨ ਲੱਗਿਆ ਹੋਇਆ ਸੀ, ਖੂਨ ਵੀ ਇਹਨਾਂ ਦਾ ਸੀ। ਡੀਐਨਏ ਰਿਪੋਰਟ ਕੋਈ ਹੋਈ ਨਹੀਂ ਸੀ। ਸਿਰਫ ਇਹਨਾਂ ਨੂੰ ਜਲਦੀ ਸੀ ਵੀ ਇਹਨਾਂ ਨੂੰ ਫਸਾਉਣ ਦੀ, ਤੇ ਇਹਨਾਂ ਨੂੰ ਹਰ ਤਰੀਕੇ ਫਸਾਇਆ ਗਿਆ। ਫਿਰ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਿਹੜੇ ਇਹਨਾਂ ਨੇ ਤੇਰਾਂ ਸਾਲ ਤਸੀਹੇ ਭੁਗਤੇ ਉਹਦਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ। ਇੱਕ ਕਰੋੜ ਰੁਪਈਆ ਸਰਕਾਰ ਵੱਲੋਂ ਇਹਨਾਂ ਨੂੰ ਕਿਹਾ ਜਾਂਦਾ ਵੀ ਪੰਜਾਬ ਸਰਕਾਰ ਇਹਨਾਂ ਨੂੰ ਇਹ ਮੁਆਵਜ਼ਾ ਦੇਵੇਗੀ ਵੀਹ ਵੀਹ ਲੱਖ ਪਰ ਬੰਦੇ ਦਾ। ਦੂਜੇ ਪਾਸੇ ਸੁਖਦੇਵ ਸਿੰਘ, ਗੁਰਦੇਵ ਕੌਰ, ਸੀਤੋ, ਅਮਰ ਸਿੰਘ, ਕਰਨੈਲ ਸਿੰਘ, ਮੁਖਤਿਆਰ ਸਿੰਘ, ਇਹਨਾਂ ਸਾਰਿਆਂ ਨੂੰ, ਦਰਸ਼ਨ ਸਿੰਘ, ਸਰਬਜੀਤ ਰਾਏ, ਜਿੰਨਿਆਂ ਦੀ ਵੀ ਇਹ ਕੇਸ ਦੇ ਵਿੱਚ ਗਵਾਹੀ ਸੀ, ਜਿਨ੍ਹਾਂ ਨੇ ਗਵਾਹੀ ਦਿੱਤੀ, ਜਿਨ੍ਹਾਂ ਨੇ ਮਰਦਿਆਂ ਹੋਇਆ ਦੇਖਿਆ ਸੀ, ਕਿਉਂਕਿ ਹੁਣ ਇਹਨਾਂ ਤੇ ਕੇਸ ਬਣਦਾ ਵੀ ਜਿਹੜਾ ਉਹ ਬੰਦਾ ਮਰਿਆ ਸੀ ਜਿਹਦੀ ਇਹਨਾਂ ਨੇ ਸ਼ਨਾਖਤ ਕੀਤੀ ਸੀ, ਇਹਦਾ ਮਤਲਬ ਬੰਦਾ ਵੀ ਇਹਨਾਂ ਨੇ ਮਾਰਿਆ ਸੀ, ਉਹ ਬੰਦਾ ਕੌਣ ਸੀ, ਉਹ ਬੰਦੇ ਦਾ ਵੀ ਕੇਸ ਇਹਨਾਂ ਤੇ ਪੈਂਦਾ। ਤੇ ਫਿਰ ਇਹਨਾਂ ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਦੂਜੇ ਪਾਸੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ, ਪਰ ਉਸ ਦੌਰਾਨ ਉਹ ਪੰਜ ਜਣਿਆਂ ਦੇ ਨਾਲ ਕੀ ਕੀ ਬੀਤਦਾ। ਸਰਜੀਤ ਸਿੰਘ ਦੀਆਂ ਦੋ ਧੀਆਂ ਤੇ ਮਾਪਿਆਂ ਦੀ ਮੌਤ ਹੋ ਜਾਂਦੀ ਹੈ ਇਸੇ ਸਦਮੇ ਦੇ ਵਿੱਚ ਵੀ ਉਹਨਾਂ ਦੇ ਪਿਤਾ ਦੀ ਉਹਨਾਂ ਦੇ ਬੱਚੇ ਨੂੰ ਜਿਹੜੀ ਹੈ ਸਜ਼ਾ ਹੋ ਚੁੱਕੀ ਹੈ, ਉਹ ਵੀ ਉਸ ਕਤਲ ਦੇ ਵਿੱਚ ਜਿਹੜਾ ਉਹਨਾਂ ਨੇ ਕੀਤਾ ਹੀ ਨਹੀਂ। ਨਛੱਤਰ ਸਿੰਘ ਦਾ ਬੇਟਾ ਸ਼ੀਰਾ ਸਿੰਘ ਆਤਮ ਹੱਤਿਆ ਕਰ ਲੈਂਦਾ, ਜਿਹੜਾ ਨੁਕਸਾਨ ਕਦੇ ਭਰਿਆ ਹੀ ਨਹੀਂ ਜਾਣਾ। ਨਛੱਤਰ ਸਿੰਘ ਦੀ ਜ਼ਮੀਨ ਵਿਕ ਜਾਂਦੀ ਹੈ ਕੋਰਟ ਦੇ ਚੱਕਰ ਲਾਉਂਦੇ, ਕਚਹਿਰੀਆਂ ਦੇ ਚੱਕਰ ਲਾਉਂਦੇ। ਨਿੱਕਾ ਸਿੰਘ ਦੀ ਪਤਨੀ ਉਹਨੂੰ ਛੱਡ ਕੇ ਚਲੀ ਜਾਂਦੀ ਹੈ ਵੀ ਉਹਨੇ ਕਤਲ ਕੀਤਾ ਤੇ ਉਹਨੂੰ ਸਜ਼ਾ ਹੋਈ ਹੈ। ਅਮਰਜੀਤ ਦੇ ਬੱਚਿਆਂ ਨੇ ਪੜ੍ਹਾਈ ਛੱਡਤੀ ਕਿਉਂਕਿ ਕਮਾਉਣ ਵਾਲਾ ਇਕੱਲਾ ਹੀ ਅਮਰਜੀਤ ਸਿੰਘ ਸੀ। ਤੇ ਉਸ ਤੋਂ ਇਲਾਵਾ ਇਹ ਪਰਿਵਾਰ ਕਿੰਨੀ ਇਹਨਾਂ ਨੇ ਦਿੱਕਤਾਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੋਣਾ, ਕਿੰਨੀਆਂ ਪਰੇਸ਼ਾਨੀਆਂ ਝੱਲੀਆਂ ਹੋਣੀਆਂ, ਪਰਿਵਾਰ ਦੇ ਵਿੱਚ ਕਿਵੇਂ ਦਾ ਮਾਹੌਲ ਹੋਣਾ, ਰਾਤ ਨੂੰ ਜਦੋਂ ਰੋਟੀ ਖਾਣ ਬੈਠਦੇ ਹੋਣੇ ਉਦੋਂ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਣੀ, ਜਦੋਂ ਇਹ ਸੋਚਦੇ ਹੋਣੇ ਵੀ ਜਿਹੜਾ ਕੁਝ ਉਹਨਾਂ ਨੇ ਕੀਤਾ ਹੀ ਨਹੀਂ ਉਹ ਕੇਸ ਦੇ ਵਿੱਚ ਉਹਨਾਂ ਨੂੰ ਸਜ਼ਾ ਭੁਗਤਣੀ ਪੈ ਰਹੀ ਹੈ ਤੇ ਸਮਾਜ ਦੇ ਵਿੱਚ ਤਿਰਸਕਾਰ ਦਾ ਸਾਹਮਣਾ ਕਰਨਾ ਪੈ ਰਿਹਾ, ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੀ ਸਮਾਜ ਦੇ ਵਿੱਚ ਵੀ ਬੇਇੱਜ਼ਤੀ।
ਪੰਜ ਪੰਜ ਸਾਲ ਇਹ ਸਜ਼ਾ ਭੁਗਤਦੇ ਨੇ, ਜੇ ਸਾਰਿਆਂ ਦੀ ਲਾਈਏ ਤਾਂ ਪੱਚੀ ਸਾਲ ਇਹ ਸਜ਼ਾ ਭੁਗਤਦੇ ਨੇ। ਉਦੋਂ ਬਾਅਦ ਵੀ ਤੇਰਾਂ ਸਾਲ ਤਸੀਹੇ ਭੁਗਤੇ ਜਾਂਦੇ ਨੇ। ਉਹਨਾਂ ਦੋ ਅਫਸਰਾਂ ਵੱਲੋਂ ਇਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ, ਅੱਤ ਦਾ ਕੁੱਟਿਆ ਜਾਂਦਾ, ਇਹਨਾਂ ਤੋਂ ਝੂਠੇ ਬਿਆਨ ਜਿਹੜੇ ਸੀ ਉਹ ਦਵਾਏ ਜਾਂਦੇ ਨੇ। ਪਰ ਇੱਕ ਗੱਲ ਇੱਥੇ ਵੀ, ਜੇ ਇਹਨਾਂ ਨੂੰ ਸਜ਼ਾ ਦਿਵਾਉਣ ਵਾਲੀ ਵੀ ਪੁਲਿਸ ਸੀ ਤੇ ਇਹਨਾਂ ਨੂੰ ਇਨਸਾਫ ਦਿਵਾਉਣ ਵਾਲੀ ਵੀ ਪੁਲਿਸ ਸੀ। ਜੇ ਉਹ ਜਗਸੀਰ ਸਿੰਘ ਨੂੰ ਮਰਿਆ ਸਾਬਤ ਕਰਨ ਵਾਲੀ ਪੁਲਿਸ ਸੀ ਤੇ ਜਿਉਂਦਾ ਸਾਬਤ ਕਰਨ ਵਾਲੀ ਵੀ ਪੁਲਿਸ ਸੀ। ਇੱਥੇ ਇੱਕ ਵਾਰੀ ਫਿਰ ਉਹ ਕਹਾਵਤ ਫਿੱਟ ਬੈਠਦੀ ਹੈ ਵੀ ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਆ ਪੰਜ ਬੰਦਿਆਂ ਦੀ ਜਿਹੜੀ ਜ਼ਿੰਦਗੀ ਸੀ, ਹਾਲਾਂਕਿ ਉਹਨਾਂ ਦੇ ਵਿੱਚ ਬਹੁਤ ਫਰਕ ਪਿਆ, ਬਰਬਾਦ ਹੋਈ ਜ਼ਿੰਦਗੀ, ਪਰ ਆਖਰਕਾਰ ਫਿਰ ਵੀ ਉਹਨਾਂ ਨੂੰ ਇਨਸਾਫ ਮਿਲਿਆ, ਕਰੋੜਾਂ ਦੇ ਮੁਆਵਜ਼ੇ ਮਿਲੇ। ਜਿਹੜਾ ਘਾਟਾ ਪਿਆ ਸੀ ਉਹ ਤੇ ਪੂਰਾ ਨਹੀਂ ਹੋ ਸਕਦਾ ਕਿਸੇ ਵੀ ਕੀਮਤ ਤੇ, ਪਰ ਫਿਰ ਵੀ ਕੁਛ ਨਾ ਕੁਛ ਉਹ ਘਾਟੇ ਨੂੰ ਕਿਸੇ ਪਾਸੇ ਕੁਛ ਘਟਾਇਆ ਜਾ ਸਕਦਾ। ਨਛੱਤਰ ਸਿੰਘ ਨੂੰ ਐਡਾ ਵੱਡਾ ਘਾਟਾ ਪਿਆ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਫਿਰ ਵੀ ਜੋ ਹੋ ਸਕਦਾ ਸੀ ਉਹਦੀ ਮਦਦ ਕੀਤੀ ਗਈ। ਤੇ ਖਾਸ ਕਰ ਉਹਨਾਂ ਨੂੰ ਸਕੂਨ ਉਦੋਂ ਮਿਲਿਆ ਹੋਣਾ ਜਦੋਂ ਸਾਰੇ ਅਪਰਾਧੀ ਜੇਲ੍ਹ ਦੇ ਵਿੱਚ ਗਏ ਤੇ ਉਹਨਾਂ ਨੂੰ ਸਜ਼ਾ ਹੋਈ। ਇਹ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਚੈਨਲ ਨੂੰ ਲਾਈਕ ਜਰੂਰ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਆਪਾਂ ਜੇ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।